ਸੋ ਇਸ ਕਰਕੇ ਇਹ ਮੋਰਚਾ ਲਗਾਤਾਰ ਜਾਰੀ ਰੱਖਾਂਗੇ। ਕੇਂਦਰ ਦੀ ਮੋਦੀ ਸਰਕਾਰ ਨੋਟ ਕਰ ਲੇ, ਇਹ ਮੋਰਚਾ ਮੁੱਕਣ ਵਾਲਾ ਨਹੀਂਗਾ। ਜਾਂ ਸੋ ਅਗਲੀ ਰਣਨੀਤੀ ਅਗਲੇ ਦੋਵਾਂ ਦਿਨਾਂ 'ਚ ਸਪਸ਼ਟ ਕਰਾਂਗੇ।
ਪੰਜਾਬ ਅਤੇ ਹਰਿਆਣਾ ਦੇ ਬਾਰਡਰਾਂ ਤੇ ਸਥਿਤੀ ਤਣਾਅਪੂਰਨ ਬਣੀ ਹੋਈ ਹੈ। ਸਭ ਤੋਂ ਪਹਿਲਾਂ ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਸਾਡੇ ਨੌਜਵਾਨ ਸਾਥੀਆਂ ਨੂੰ ਹੈ ਕਿ ਥੋੜਾ ਸ਼ਾਂਤੀ ਬਣਾ ਕੇ ਰੱਖਣ, ਅਗਰੈਸ਼ਨ ਜ਼ਿਆਦਾ ਨਾ ਦਿਖਾਣ, ਕਿਉਂਕਿ ਕੇਂਦਰ ਤਾਂ ਬਹਾਨਾ ਲੱਭਦੀ ਵੀ ਕਿਸੇ ਵੀ ਤਰੀਕੇ ਨਾਲ ਪੰਜਾਬ 'ਚ ਜਿਹੜਾ ਹੈਗਾ ਉਹ ਰਾਸ਼ਟਰਪਤੀ ਰਾਜ ਲਾਇਆ ਜਾਵੇ, ਉਹ ਉਹ ਲਾਗੂ ਕੀਤਾ ਜਾਵੇ। ਤਾਂ ਉਹੋ ਜਿਹਾ ਕੋਈ ਬਹਾਨਾ ਆਪਾਂ ਕੇਂਦਰ ਨੂੰ ਨਾ ਦਈਏ, ਕਿਉਂਕਿ ਤੁਹਾਡੇ ਸਾਹਮਣੇ ਇਹ ਤਾਂ ਹੁਣ ਸਾਫ਼ ਹੋ ਹੀ ਗਿਆ ਕਿ ਹਰਿਆਣਾ ਤੇ ਪੰਜਾਬ ਸਰਕਾਰ ਦੋਨੇ ਮਿਲੀਆਂ ਹੋਈਆਂ ਨੇ। ਦੋਨੇ ਮਿਲ ਕੇ ਕਿਵੇਂ ਪੰਜਾਬ ਦੇ ਅੰਦਰ ਹਰਿਆਣਾ ਤਸ਼ੱਦਦ ਢਾਹ ਰਿਹਾ ਸਾਡੇ ਕਿਸਾਨਾਂ ਤੇ ਨੌਜਵਾਨਾਂ ਤੇ, ਤੇ ਕਿਵੇਂ ਹੁਣ ਤੱਕ ਦੋ ਕਿਸਾਨ ਸਾਥੀਆਂ ਦੀ ਮੌਤ ਹੋ ਚੁੱਕੀ ਹੈ। ਹੁਣ ਪਤਾ ਲੱਗ ਰਿਹਾ ਕਿ ਸ਼ਾਇਦ ਇੱਕ ਨੌਜਵਾਨ ਸਾਥੀ ਦੀ ਵੀ ਮੌਤ ਹੋਈ ਹੈ, ਉਹ ਜਿਹੜੀ ਕਿ ਬੜੀ ਦੁਖਦਾਈ ਹੈ। ਇਹਦਾ ਮੁੱਖ ਕਾਰਨ ਵੀ ਸਾਨੂੰ ਲੱਭਣਾ ਪੈਣਾ। ਇਹਦਾ ਮੁੱਖ ਕਾਰਨ, ਦੋ ਕਾਰਨ ਇਹਦੇ ਬੇਸਿਕਲੀ ਮੈਨੂੰ ਜ਼ਿਆਦਾ ਨਜ਼ਰ ਆਏ ਨੇ। ਇੱਕ, ਪੰਜਾਬ ਸਰਕਾਰ ਸੰਜੀਦਾ ਨਹੀਂ ਹੈ। ਪੰਜਾਬ ਸਰਕਾਰ ਸਿਰਫ ਔਰ ਸਿਰਫ ਇਸ ਤੇ ਨਾਟਕ ਤੇ ਰਾਜਨੀਤੀ ਕਰ ਰਹੀ ਹੈ, ਆਪਣਾ ਪੋਲੀਟੀਕਲ ਲਾਹਾ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। ਭਗਵੰਤ ਮਾਨ ਨੇ ਐਡ ਚਲਾਤੀਆਂ, ਜਗ੍ਹਾ ਜਗ੍ਹਾ ਪੋਸਟਾਂ ਪਾਣੀ ਸ਼ੁਰੂ ਕਰਤੀਆਂ, ਦੇਖੋ ਜੀ ਮੈਂ ਕਿਸਾਨਾਂ ਦੇ ਨਾਲ ਖੜਾ। ਤੇ ਦੂਜੇ ਪਾਸੇ ਜਿਹੜੇ ਸਾਡੇ ਦੋ ਆਗੂ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ, ਉਹ ਕਨਫਿਊਜ਼ ਨੇ, ਉਹਨਾਂ ਨੂੰ ਪਤਾ ਹੀ ਨਹੀਂ ਉਹਨਾਂ ਨੇ ਕਰਨਾ ਕੀ ਹੈ ਤੇ ਉਹ ਕਰਨਾ ਕੀ ਚਾਹੁੰਦੇ ਨੇ। ਹੁਣ ਤੱਕ ਕਿਸੇ ਨੂੰ ਸਮਝ ਨਹੀਂ ਆ ਰਿਹਾ। ਉਹੀ ਸ਼ਾਇਦ ਕਾਰਨ ਹੈ ਕਿ ਸਾਡੇ ਨੌਜਵਾਨਾਂ 'ਚ ਵੀ ਅਗਰੈਸ਼ਨ ਵੱਧ ਰਿਹਾ ਹੈ, ਕਿਉਂਕਿ ਬਾਰ-ਬਾਰ ਬਦਲਦੀਆਂ ਸਟੇਟਮੈਂਟਸ ਜਿਹੜੀਆਂ, ਦੇਖੋ ਸੰਯੁਕਤ ਕਿਸਾਨ ਮੋਰਚੇ ਨੇ ਧਰਨਾ ਲਾਇਆ, ਉਹਨਾਂ ਨੇ ਕਿਹਾ ਵੀ ਤਿੰਨ ਕਾਲੇ ਕਾਨੂੰਨ ਰੱਦ ਕਰਵਾਉਣੇ ਆ, ਉਸ ਤੋਂ ਥੱਲੇ ਕੋਈ ਮੰਗ ਨਹੀਂ ਹੈਗੀ। ਆਖਿਰ 'ਚ ਤਿੰਨ ਕਾਲੇ ਕਾਨੂੰਨ ਰੱਦ ਹੋਏ ਤੇ ਵਾਪਿਸ ਆਏ। ਤੇ ਹੁਣ ਇਹ ਸਾਡੇ ਦੋ ਜੋ ਲੀਡਰ ਨੇ, ਇਹਨਾਂ ਨੂੰ ਇਹ ਨਹੀਂ ਸਮਝ ਲੱਗ ਰਹੀ ਵੀ ਇਹਨਾਂ ਨੇ ਕਰਨਾ ਕੀ ਹੈ, ਕਿਉਂਕਿ ਤੁਰੇ ਸੀ ਅਸੀਂ ਐਮਐਸਪੀ ਦੀ ਗਰੰਟੀ ਨੂੰ ਲੈ ਕੇ, ਤੇ ਮੁੜ ਕੇ ਅਸੀਂ ਕਿੱਥੇ ਆਪਣਾ ਜਿਹਨੂੰ ਕਹਿੰਦੇ ਆ ਆਰਡੀਨੈਂਸ ਲਾਗੂ ਕਰ ਦਿਓ ਜੀ, ਫਿਰ ਚਿੱਠੀ ਪੱਤਰੀਆਂ ਤੇ ਆ ਗਏ, ਫਿਰ ਪੰਜ ਉਸ ਤੇ ਆ ਗਏ। ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਮਤਲਬ ਇਹ ਬਾਰਾਂ ਨਹੀਂ ਖਾਂਦੀਆਂ ਤੇ ਨਾ ਹੀ ਇਹ ਕਿਸੇ ਨੂੰ ਸਮਝ ਆ ਰਹੀਆਂ ਨੇ। ਲੋਕ ਲੋਕ ਵੀ ਉਸ ਚੀਜ਼ ਕਨਫਿਊਜ਼ ਹੋਏ ਹੋਏ ਨੇ। ਸਭ ਤੋਂ ਵੱਡੀ ਗੱਲ, ਪੰਜਾਬ ਸਰਕਾਰ ਨੂੰ ਜੋ ਸਾਡੇ ਕਿਸਾਨ ਸਾਥੀਆਂ ਨੇ ਕਿਹਾ, ਲੀਡਰਾਂ ਨੇ ਕਿਹਾ ਕਿ ਅਸੀਂ ਮੁੱਖ ਮੰਤਰੀ ਵਿੱਚ ਪਾਇਆ ਅਸੀਂ ਵਿਚੋਲਾ, ਪਰ ਉਹਦਾ ਲੋੜ ਕੀ ਸੀਗੀ ਜਦੋਂ ਤੁਸੀਂ ਕਹਿ ਹੀ ਦਿੱਤਾ ਕਿ ਇਹ ਧਰਨਾ ਗੈਰ ਰਾਜਨੀਤਿਕ ਹੈ? ਈਵਨ ਕਿ ਤੁਸੀਂ ਤੁਸੀਂ ਵਿੱਚ ਐਸਕੇਐਮ ਦੇ ਨੁਮਾਇੰਦਿਆਂ ਨੂੰ ਵੀ ਨਹੀਂ ਵਾੜਿਆ ਤੇ ਤੁਸੀਂ ਕਹਿ ਜੀ ਗੈਰ ਰਾਜਨੀਤਿਕ ਹੈ ਇਹ ਧਰਨਾ। ਫਿਰ ਤੁਸੀਂ ਰਾਜਨੀਤੀ ਕਰਨ ਵਾਸਤੇ ਆਮ ਆਦਮੀ ਪਾਰਟੀ ਦੇ ਜਿਹੜਾ ਪ੍ਰਧਾਨ ਭਗਵੰਤ ਮਾਨ ਤੇ ਮੁੱਖ ਮੰਤਰੀ ਪੰਜਾਬ, ਉਹਨੂੰ ਕਿਉਂ ਵਾੜ ਲਿਆ? ਉਹ ਬਾਰ-ਬਾਰ ਇਸ ਤੇ ਰੋਜ਼ ਰਾਜਨੀਤੀ ਕਰ ਰਿਹਾ, ਰੋਜ਼ ਝੂਠ ਬੋਲ ਰਿਹਾ, ਰੋਜ਼ ਝੂਠ, ਮਤਲਬ ਨਾਲੇ ਸਾਡੇ ਕਿਸਾਨ ਕੁੱਟੇ ਲੁੱਟੇ ਜਾ ਰਹੇ ਆ ਪੰਜਾਬ ਦੇ ਵਿੱਚ, ਪੰਜਾਬ ਦੀ ਧਰਤੀ ਤੇ, ਨਾ ਉਹ ਆਪਣੀਆਂ ਬੜੀ ਬੜੀਆਂ ਐਡਾਂ ਚਲਾ ਰਹੇ ਕਿ ਦੇਖੋ ਮੈਂ ਕਿਸਾਨਾਂ ਨਾਲ ਕਿੰਨਾ ਖੜਾ। ਉਲਟਾ ਜੋ ਸਭ ਤੋਂ ਮੰਦਭਾਗੀ ਗੱਲ ਹੈ, ਮੁੱਖ ਮੰਤਰੀ ਦਾ ਬਿਆਨ ਮੀਟਿੰਗ ਤੋਂ ਬਾਅਦ ਜੋ ਇਮੀਡੀਏਟ ਆਇਆ, ਉਹ ਬਿਆਨ ਇਹ ਸੀਗਾ ਕਿ ਜੇ ਪੰਜ ਫਸਲਾਂ ਤੇ ਸਮਝੌਤੇ ਹੋ ਜਾਂਦੇ ਤਾਂ ਪੂਰੇ ਦੇਸ਼ ਦੇ ਕਿਸਾਨਾਂ ਦਾ ਭਲਾ ਹੋਊਗਾ। ਇਹ ਹੈ ਕੀ ਹੈ? ਤੁਹਾਨੂੰ ਮੈਂ ਯਾਦ ਕਰਾ ਦਾਂ, ਆਮ ਆਦਮੀ ਪਾਰਟੀ ਇਕਲੌਤੀ ਪਹਿਲੀ ਪਾਰਟੀ ਸੀ ਜਿਹਨੇ ਤਿੰਨ ਕਾਲੇ ਕਾਨੂੰਨਾਂ ਚੋਂ ਖੁੱਲੀ ਮੰਡੀ ਵਾਲਾ ਕਾਨੂੰਨ ਸਭ ਤੋਂ ਪਹਿਲਾਂ ਦਿੱਲੀ ਲਾਗੂ ਕੀਤਾ ਸੀਗਾ। ਜਿਹੜਾ ਪ੍ਰਪੋਜ਼ਲ ਕੇਂਦਰ ਸਰਕਾਰ ਨੇ ਰੱਖਿਆ ਹੈ, ਜਿਹਨੂੰ ਮੁੱਖ ਮੰਤਰੀ ਪੰਜਾਬ ਦਾ, ਜਿਹਨੂੰ ਇਹ ਕਹਿ ਰਹੇ ਮੈਂ ਅਸੀਂ ਵਿੱਚ ਪਾਇਆ ਜੀ ਇਸ ਕਰਕੇ ਵੀ ਸਾਡੇ ਸੂਬੇ ਦਾ ਮੁੱਖ ਮੰਤਰੀ ਹੈ, ਉਹ ਫਾਇਦੇ ਗਿਣਾ ਰਿਹਾ ਹੈ ਕੰਟਰੈਕਟ ਦੇ। ਇਹ ਕੰਟਰੈਕਟ ਹੈ ਕੀ ਹੈ? ਇਹ ਕੰਟਰੈਕਟ ਫਾਰਮਿੰਗ ਹੈ। ਉਹ ਤਿੰਨ ਕਾਲੇ ਕਾਨੂੰਨਾਂ ਚੋਂ ਇੱਕ ਕਾਲਾ ਕਾਨੂੰਨ ਕੰਟਰੈਕਟ ਫਾਰਮਿੰਗ ਵੀ ਸੀਗਾ। ਉਹ ਕੰਟਰੈਕਟ ਫਾਰਮਿੰਗ ਨੂੰ ਇਨਡਾਇਰੈਕਟ ਜਰੀਏ ਨਾਲ ਕੇਂਦਰ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਨੂੰ ਆਪਣਾ ਵਿਚੋਲਾ ਬਣਾ ਕੇ, ਜਾਂ ਦਲਾਲ ਮੈਂ ਵਰਡ ਯੂਜ਼ ਕਰੂੰਗਾ, ਆਪਣਾ ਦਲਾਲ ਬਣਾ ਕੇ ਪੰਜਾਬ ਦੇ ਕਿਸਾਨਾਂ ਤੇ ਲਾਗੂ ਕਰਾਉਣ ਦੇ ਚੱਕਰ 'ਚ ਫਿਰ ਰਹੇ ਸੀਗੇ। ਸੋ ਮੈਂ ਇਹੀ ਕਹਿੰਦਾ ਕਿ ਥੋੜਾ ਆਪਣਾ ਦਿਮਾਗ ਵਰਤੋ, ਦੇਖੋ ਕਿਸਾਨ ਲੀਡਰ ਕਹਿ ਕੀ ਰਹੇ ਨੇ ਤੇ ਉਹਨਾਂ ਨੂੰ ਬਿਠਾ ਕੇ ਸਮਝਾਓ ਕਿ ਭਾਈ ਇੱਕ ਲਾਈਨ ਖਿੱਚ ਕੇ ਚੱਲੋ, ਕਨਫਿਊਜ਼ ਨਾ ਹੋ। ਤੁਸੀਂ ਕਨਫਿਊਜ਼ ਹੋਵੋਗੇ ਤਾਂ ਲੋਕਾਂ ਨੂੰ, ਲੋਕ ਆਪਣੇ ਆਪ ਆਪੇ ਤੋਂ ਬਾਹਰ ਹੋਣਗੇ। ਉਹਨਾਂ ਨੂੰ ਇਹ ਹੋਊਗਾ ਵੀ ਲੀਡਰਾਂ ਦਾ ਪਤਾ ਹੀ ਕੁਛ ਨਹੀਂ, ਪਤਾ ਨਹੀਂ ਕੀ ਕਰ ਰਹੇ, ਕਿਹਨੂੰ ਸਮਝ ਨਹੀਂ ਆ ਰਿਹਾ ਲੀਡਰ ਚਾਹੁੰਦੇ ਕੀ ਨੇ। ਤਾਂ ਲੋਕੀ ਫਿਰ ਨੌਜਵਾਨ ਪੀੜ੍ਹੀ ਜਿਹੜੀ ਆਪੇ ਤੋਂ ਬਾਹਰ ਹੋਊਗੀ। ਤੇ ਨੌਜਵਾਨ ਪੀੜ੍ਹੀ ਨੂੰ ਮੇਰੀ ਫੇਰ ਬੇਨਤੀ ਹੈ ਕਿ ਆਪਣਾ ਸ਼ਾਂਤੀ ਬਣਾ ਕੇ ਰੱਖੋ, ਤਰੀਕੇ ਨਾਲ ਚੱਲੋ, ਕਿਉਂਕਿ ਸਰਕਾਰਾਂ ਧੱਕਾ ਕਰਦੀਆਂ ਹੀ ਕਰਦੀਆਂ ਨੇ। ਅੱਜ ਪੰਜਾਬ ਸਰਕਾਰ ਵੀ ਤੁਹਾਡੇ ਨਾਲ ਨਹੀਂ ਹੈ, ਹਰਿਆਣਾ ਸਰਕਾਰ ਤੁਹਾਡੇ ਨਾਲ ਹੋਣੀ ਨਹੀਂ ਹੈ। ਤੇ ਫੇਰ ਮੈਂ ਕਹਿੰਦਾ ਆਪਣੇ ਦੋਏ ਕਿਸਾਨ ਲੀਡਰ ਨੂੰ ਬਿਠਾ ਕੇ ਠੰਡਾ ਪਾਣੀ ਪਿਲਾ ਕੇ ਇਹਨਾਂ ਨੂੰ ਪੁੱਛੋ ਕਿ ਭਾਈ ਤੁਸੀਂ ਕਰਨਾ ਕੀ ਚਾਹੁੰਦੇ ਹੋ, ਪਹਿਲਾਂ ਸਾਨੂੰ ਇਹ ਸਮਝਾਓ, ਕਿਉਂਕਿ ਤੁਸੀਂ ਅੱਜ ਤੱਕ ਪੰਜਾਬ ਸਰਕਾਰ ਦੇ ਖਿਲਾਫ ਇੱਕ ਸ਼ਬਦ ਨਹੀਂ ਬੋਲਿਆ। ਹਾਂ, ਕੱਲ ਦੀ ਮੀਟਿੰਗ 'ਚ ਮਗਰਮੱਛ ਦੇ ਹੰਝੂ ਜੇ ਰੋੜੇ ਆ ਜ਼ਰੂਰ, ਪਰ ਇੱਕ ਸ਼ਬਦ ਨਹੀਂ ਬੋਲਿਆ। ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਵਿੱਚ ਬਿਠਾਉਣ ਦਾ ਮਤਲਬ ਇਹ ਹੋ ਗਿਆ ਕਿ ਤੁਸੀਂ ਆਪ ਚਾਹੁੰਦੇ ਹੋ ਕਿ ਕੋਈ ਨਾ ਕੋਈ ਕਿਸਾਨਾਂ ਦਾ ਘਾਣ ਜਿਹੜਾ ਹੈਗਾ ਉਹ ਕਰੇ ਹੋਵੇ ਔਰ ਕਿਸਾਨਾਂ ਦੇ ਖਿਲਾਫ ਕੋਈ ਗੱਲ ਹੋਵੇ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਤਾਂ ਕੇਂਦਰ ਦੀ ਬੋਲੀ ਬੋਲ ਰਿਹਾ ਹੈ। ਪੰਜਾਬ ਦਾ ਮੁੱਖ ਮੰਤਰੀ ਕੇਜਰੀਵਾਲ ਦੇ ਕਹਿਣ ਤੇ ਤਿੰਨ ਕਾਲੇ ਕਾਨੂੰਨਾਂ 'ਚ ਕੰਟਰੈਕਟ ਫਾਰਮਿੰਗ ਦਾ ਕਾਨੂੰਨ ਲਾਗੂ ਕਰਵਾਉਣ ਨੂੰ ਤਿਆਰ ਬੈਠਾ ਹੈ। ਅੱਗੇ ਤੁਹਾਡੀ ਸਮਝ ਹੈ।
ਦਿਨ ਤੇ ਖਤਮ ਹੋ ਗਿਆ ਕੱਲ ਤੇ ਪਰਸੋਂ ਪਰਸੋਂ ਸ਼ਾਮਾਂ ਤੱਕ ਤੁਹਾਡੇ ਕੋਲ ਦੋਵਾਂ ਫੋਰਮਾਂ ਦੀ ਅਗਲੀ ਰਣਨੀਤੀ ਤੁਹਾਡੇ ਸਾਹਮਣੇ ਆ ਜੂਗੀ। ਤੁਹਾਨੂੰ ਪਤਾ ਹੀ ਆ, ਸਰਕਾਰ ਸਾਡੇ ਮੋਰਚੇ ਦੇ ਵਿੱਚ ਲਗਾਤਾਰ ਇਸ ਕਿਸਮ ਦੇ ਬੰਦੇ ਵਾੜ ਰਹੀ ਆ। ਸਰਕਾਰ ਜਿਵੇਂ ਸਾਡੇ ਕੋਲ ਤਾਂ ਸਰਕਾਰੀ ਮੁਲਾਜ਼ਮ ਹੀ ਚਾਰ ਪੰਜ ਫੜੇ ਗਏ ਵੀ ਉਹ ਸਾਡੇ ਨੌਜਵਾਨਾਂ ਨੂੰ ਆ ਕੇ ਉਕਸਾਉਂਦੇ ਹੈਗੇ ਆ ਔਰ ਪੂਰੀ ਤਰ੍ਹਾਂ ਸ਼ਰਾਰਤ ਕਰਨ ਦਾ ਯਤਨ ਹੋ ਰਿਹਾ। ਮੈਂ ਇਸ ਗੱਲ ਦਾ ਖੇਦ ਮਹਿਸੂਸ ਕਰਦਾ ਵੀ ਪ੍ਰੈਸ ਦੀਆਂ ਤਾਰਾਂ ਬੇਵਜ੍ਹਾ ਵੱਢੀਆਂ ਗਈਆਂ, ਉਹਨਾਂ ਦੀਆਂ ਉਹ ਵੀ ਵੈਨਾਂ ਬਾਹਰ ਕੱਢੀਆਂ ਗਈਆਂ, ਇਹ ਸਹੀ ਨਹੀਂ ਹੈਗਾ। ਔਰ ਪੂਰੇ ਆਪਾਂ ਸਾਰੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਕਹਿਣਾ ਚਾਹਾਂਗੇ ਵੀ ਪ੍ਰੈਸ ਤੋਂ ਬਗੈਰ ਸਾਡੀ ਆਵਾਜ਼ ਦੁਨੀਆ ਵਿੱਚ ਨਹੀਂ ਜਾਣੀ ਹੈਗੀ। ਜਿਹੜੇ ਬੰਦਿਆਂ ਨੇ ਕਾਰਾ ਕੀਤਾ ਉਹ ਸਾਡੀ ਲਹਿਰ ਦੇ ਨਹੀਂ ਹੋ ਸਕਦੇ, ਉਹ ਸਰਕਾਰ ਦੇ ਪੱਖ ਪੂਰਨ ਵਾਲੇ ਹੋ ਸਕਦੇ ਆ। ਔਰ ਸਾਡਾ ਮੀਡੀਆ ਕਰਮੀਆਂ ਨਾਲ ਕੋਈ ਰੌਲਾ ਨਹੀਂ, ਇਹਨਾਂ ਦੀ ਬਦੌਲਤ ਜਿੱਥੇ ਅਸੀਂ ਲੜ ਰਹੇ ਹਾਂ ਉਹ ਵੀ ਸਾਡੇ ਨਾਲ ਬਰਾਬਰ ਦੀ ਸੰਘਰਸ਼ ਕਰ ਰਹੇ ਆ। ਸਾਡੇ ਨਾਲ ਉਹ ਅਥਰੂ ਗੈਸ ਦੇ ਗੋਲੇ ਚੱਲਦਿਆਂ ਹੋਇਆਂ ਪੱਤਰਕਾਰ ਵੀ ਨਾਲ ਸੀ, ਜਦੋਂ ਹੋਏ ਫਿਰ ਉਹ ਵਾਪਸ ਆਏ ਆ। ਤੋਂ ਵੱਡੀ ਤੁਹਾਡਾ ਸਾਰਿਆਂ ਦਾ ਸਹਿਯੋਗ ਆ। ਤੋਂ ਐ ਆ ਗਾਂਹ ਖਿਆਲ ਕਰਾਂਗੇ ਵੀ ਤੁਹਾਨੂੰ ਇਸ ਕਿਸਮ ਦੀ ਸਮੱਸਿਆ ਨਾ ਆਵੇ, ਕਿਉਂਕਿ ਕਾਫੀ ਜ਼ਿਆਦਾ ਅਸੀਂ ਵੀ ਵਿਅਸਤ ਰਹੇ, ਸਾਡੀ ਇੱਕ ਜ਼ਿਆਦਾ ਐਨਰਜੀ ਹੋਰਨਾਂ ਕੰਮਾਂ ਵਾਲੇ ਪਾਸੇ ਲੱਗ ਗਈ, ਇਧਰਲਾ ਪੱਖ ਸਾਥੋਂ ਤੁਹਾਡੇ ਵਾਲਾ ਛੁੱਟ ਗਿਆ। ਸੋ ਇਸ ਕਰਕੇ ਇਹ ਮੋਰਚਾ ਲਗਾਤਾਰ ਜਾਰੀ ਰੱਖਾਂਗੇ। ਕੇਂਦਰ ਦੀ ਮੋਦੀ ਸਰਕਾਰ ਨੋਟ ਕਰ ਲੇ, ਇਹ ਮੋਰਚਾ ਮੁੱਕਣ ਵਾਲਾ ਨਹੀਂਗਾ। ਜਾਂ ਤੋਂ ਅਗਲੀ ਰਣਨੀਤੀ ਅਗਲੇ ਦੋਵਾਂ ਦਿਨਾਂ 'ਚ ਸਪਸ਼ਟ ਕਰਾਂਗੇ। ਹਜੇ ਖਨੌਰੀ ਵਾਲੀ ਸਾਰੀ ਘਟਨਾ ਦਾ ਜਾਇਜ਼ਾ ਲੈ ਲਈਏ।
ਦਿੱਲੀ ਜਾਓਗੇ?
ਦੋ ਦਿਨ ਦਿੱਲੀ ਕੂਚ ਵਾਲੇ ਮਸਲੇ ਤੇ ਸਟੇ ਹੋਊਗਾ, ਠੀਕ ਆ? ਉਹਦੇ ਵਿੱਚ ਗਾਹਾਂ ਕੀ ਫੈਸਲਾ ਲੈਣਾ ਲਿਆਂਗੇ। ਆ ਮੇਰੇ ਵੀਰ ਨੂੰ ਗੱਲ ਕਰ ਲੈ।
अर्धसैनिक बलों के साथ उस अपने बैरियर को क्रॉस करके, टीयर गैस के गोले फेंक के और उस बॉर्डर को क्रॉस करके हमारे कैंप में घुसी और हमारा एक बच्चा छोटा इक्कीस बाईस साल का शुभकरण सिंह ਵੱਲੋਂ ਪਿੰਡ ਦਾ, ਜ਼ਿਲ੍ਹਾ ਬਠਿੰਡਾ, ਉਸ ਦੀ ਜਿਹੜੀ ਆ ਗੋਲੀ ਲੱਗਣ ਨਾਲ ਜਿਹੜੀ ਆ ਮੌਤ ਹੋ ਚੁੱਕੀ ਆ ਔਰ ਤਿੰਨ ਬੰਦੇ ਜਿਹੜੇ ਆ ਬਿਲਕੁਲ ਸੀਰੀਅਸ, ਇੱਕ ਦੀ ਅੱਖ ਦੇ ਜਿਹੜਾ ਵਾ ਉਹ ਛਰੇ ਲੱਗੇ ਹੋਏ ਨੇ ਬਾਰਾਂ ਬੋਰ ਦੇ ਔਰ ਲਗਭਗ ਸੌ ਤੋਂ।